ਬਹੁਤ ਸਵਾਗਤ ਹੈ ਜੀ। ਸਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ ਦਾ visa ਆਫਿਸ ਤੋਂ। 2025 ਦੇ ਵਿੱਚ ਬਹੁਤ ਸਾਰੀਆਂ ਰਿਫਿਊਜ਼ਲਸ canada ਨੇ ਦਿੱਤੀਆਂ, ਉਹਦਾ ਕਾਰਨ ਕੀ ਸੀ, ਇਹਦਾ ਵਿਸਥਾਰ ਸਾਡੇ ਨਾਲ ਸਾਂਝਾ ਕਰਨਗੇ। ਔਰ ਇਹਦੇ ਨਾਲ ਨਾਲ 2026 ਦੇ ਵਿੱਚ ਜਦੋਂ January intake ਦੇ ਵੀਜ਼ੇ ਵੀ ਮਿਲਣੇ ਨੇ, ਮਈ intake ਦੇ ਵੀ ਮਿਲਣੇ ਨੇ ਔਰ september intake ਦੇ ਵੀ ਮਿਲਣੇ ਨੇ, ਤੇ 2026 ਚ canada ਰਿਫਿਊਜ਼ਲ ਜਾਂ success rate ਪੱਖੋਂ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ, ਇਹਦੇ ਉੱਪਰ ਇੱਕ ਅਨੁਮਾਨ ਸਾਡੇ ਨਾਲ ਸਾਂਝਾ ਕਰਨਗੇ ਸਨੇਹਾ ਮੈਡਮ। ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
ਸੋ canada study ਵੀਜ਼ੇ ਦੀ ਗੱਲ ਕਰੀਏ ਤਾਂ 2025 ਦੇ ਵਿੱਚ ਇੰਨੀਆਂ ਰਿਫਿਊਜ਼ਲਸ ਆਉਣ ਦਾ ਰੀਜ਼ਨ ਔਰ 2026 ਇਨਟੇਕਸ ਕਿੱਦਾਂ ਦੇ ਰਹਿਣਗੇ, ਸਾਰੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਕਿਹੜੀਆਂ ਮਿਸਟੇਕਸ ਅਸੀਂ 2026 ਵਿੱਚ ਨਾ ਕਰੀਏ। ਸੋ ਸਭ ਤੋਂ ਪਹਿਲੇ 2025 ਦੇ ਵਿੱਚ ਜਿੰਨੀਆਂ ਵੀ ਰਿਫਿਊਜ਼ਲਸ ਆਈਆਂ, ਕੋਈ ਫੰਡਸ ਨੂੰ ਲੈ ਕੇ ਆਈਆਂ ਜਾਂ ਕੋਰਸ ਨੂੰ ਲੈ ਕੇ ਆਈਆਂ, ਉਹਨਾਂ ਦਾ ਸਾਰਾ ਅਗਰ ਆਪਾਂ ਗੱਲ ਕਰੀਏ ਤਾਂ ਬੇਸਿਕ ਜਿਹੜੀਆਂ ਰਿਫਿਊਜ਼ਲਸ ਹੈਗੀਆਂ ਵਾ, ਉਹ ਕੋਰਸ ਨੂੰ ਲੈ ਕੇ ਆਈਆਂ, ਕਿਉਂਕਿ ਫੰਡਸ ਵਾਲਾ ਜਿਹੜਾ ਸਿਨਾਰੀਓ ਸੀਗਾ ਉਹ 2024 ਤੋਂ ਬਾਅਦ ਜਿਨ੍ਹਾਂ ਨੇ 2025 ਦੇ ਵਿੱਚ ਇੰਪਲੀਮੈਂਟ ਕੀਤਾ, ਉਹਨਾਂ ਨੂੰ ਸਮਝ ਆ ਗਿਆ, ਬਟ ਉਹ ਲੇਟ ਹੋ ਗਏ, ਕਿਉਂਕਿ ਉਹ ਤੋਂ ਪਹਿਲੇ ਉਹ ਦੋ ਤਿੰਨ ਰਿਫਿਊਜ਼ਲਸ ਲੈ ਚੁੱਕੇ ਸੀਗੇ। ਬਟ ਜਿਨ੍ਹਾਂ ਨੇ ਫਰੈਸ਼ ਪ੍ਰੋਫਾਈਲਸ ਆਪਣੀਆਂ ਐਪਲੀਕੇਸ਼ਨਸ ਲਗਾਈਆਂ, ਉਹਨਾਂ ਨੇ ਆਪਣੀ ਫੰਡਿੰਗ ਪੂਰੀ ਦਿਖਾਈ, ਸੋਰਸ ਆਫ ਇਨਕਮ ਦਿਖਾਇਆ, ਫੁੱਲ GIC, ਫੁੱਲ fees, ਉਹਨਾਂ ਨੂੰ visa ਆਇਆ। ਬਟ ਉਹਦੇ ਬਾਵਜੂਦ ਵੀ ਰਿਫਿਊਜ਼ਲ ਸੀਗੀਆਂ, ਉਹ ਸੀਗੀਆਂ ਕੋਰਸ ਨੂੰ ਲੈ ਕੇ। ਔਰ ਈਵਨ ਕਿ ਜਦੋਂ ਤੋਂ ਡਿਸੀਜਨ ਨੋਟਸ ਆਣੇ ਸਟਾਰਟ ਹੋਏ ਤਾਂ ਰਿਫਿਊਜ਼ਲ ਦਾ ਰੀਜ਼ਨ ਇਹ ਵੀ ਆਇਆ ਕਿ ਜਿਹੜਾ ਤੁਸੀਂ ਕੋਰਸ ਕਰਨ ਜਾ ਰਹੇ ਹੋ, ਇੰਡੀਆ ਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ, ਉੱਥੇ ਕਿਉਂ ਕਰਨਾ ਚਾਹ ਰਹੇ ਹੋ? ਸੋ ਸਭ ਤੋਂ ਮੇਨ ਤੁਹਾਡੀ ਜਿਹੜੀ ਹੈਗੀ ਆ, ਪਹਿਲਾ ਜਿੱਥੇ ਸਭ ਤੋਂ ਜ਼ਿਆਦਾ ਗਲਤੀ ਹੋ ਰਹੀ ਸੀਗੀ ਕੋਰਸ ਨੂੰ ਲੈ ਕੇ, ਔਰ ਦੂਜੀ ਤੁਹਾਡੀ SOP। ਤੁਹਾਡੀ SOP ਬਹੁਤ ਸਟਰੋਂਗ ਹੋਣੀ ਚਾਹੀਦੀ ਆ। ਜਿਹੜਾ ਤੁਸੀਂ ਕੋਰਸ ਲੈ ਰਹੇ ਹੋ, ਉਹਦੀ ਇੰਡੀਆ ਦੇ ਵਿੱਚ ਕੀ ਵੈਲਿਊ ਔਰ ਉੱਥੇ ਕੀ ਵੈਲਿਊ, ਪਹਿਲੇ ਤਾਂ ਤੁਹਾਨੂੰ ਡਿਫਰੈਂਸ਼ੀਏਸ਼ਨ ਪਤਾ ਹੋਣਾ ਚਾਹੀਦਾ ਕਿ ਦੋਨਾਂ 'ਚ ਡਿਫਰੈਂਸ ਕੀ ਹੈਗਾ। ਸੈਕੰਡ, ਤੁਸੀਂ ਉਹ ਕੋਰਸ ਕਰਕੇ ਇੰਡੀਆ ਆ ਕੇ ਜੌਬ ਕਰਨੀ ਆ, ਉਹਦੀ ਵੈਲਿਊ ਤੁਹਾਨੂੰ ਪਤਾ ਹੋਣੀ ਚਾਹੀਦੀ ਆ, ਨਾ ਕਿ ਇਹ ਤੁਸੀਂ ਉੱਥੇ ਜਾ ਕੇ ਉੱਥੇ ਜੌਬ ਕਰਨੀ ਆ। ਸਟੂਡੈਂਟ ਸਭ ਤੋਂ ਜ਼ਿਆਦਾ ਗਲਤੀ ਜਿਹੜੀ ਕਰ ਰਿਹਾ ਸੀ, ਉਹ ਉਹ ਕੋਰਸ ਲੈ ਰਿਹਾ ਸੀ ਜਿਹਦੀ ਉੱਥੇ ਵੈਲਿਊ ਆ, ਉੱਥੇ ਜਿਹਦੇ pr easy ਆ, ਔਰ ਉਹ ਆਪਣਾ ਰੈਲੇਵੈਂਟ ਕੋਰਸ ਤੋਂ ਦੂਰ ਜਾ ਰਿਹਾ ਸੀਗਾ, ਕਿਉਂਕਿ ਉਹਨੂੰ ਇਹ ਸੀਗਾ ਕਿ ਮੈਂ ਆਪਣਾ ਵਰਕ ਪਰਮਿਟ ਲੈਣਾ, pr ਲੈਣੀ ਆ। ਸੋ ਬੜੀਆਂ ਚੀਜ਼ਾਂ ਹੈਗੀਆਂ। ਸੋ ਉਹਦੇ ਲਈ ਇੱਕ ਪ੍ਰੋਪਰ ਅਸੈਸਮੈਂਟ ਚਾਹੀਦੀ ਆ। ਪ੍ਰੋਵਿੰਸ ਬਹੁਤ ਮੈਟਰ ਕਰੇਗਾ, ਕੋਰਸ ਬਹੁਤ ਮੈਟਰ ਕਰੇਗਾ, ਫਾਈਨੈਂਸ਼ੀਅਲ ਹਰ ਕੋਈ ਅਰੇਂਜ ਕਰ ਲੈਂਦਾ ਕਿਉਂਕਿ ਉਹਦਾ ਇੱਕ ਪੈਰਾਮੀਟਰ ਆ। ਸੈਕਿੰਡ, fees, ਇੰਨੇ ਫੰਡਸ, GIC, fees, ਉਹ ਸਾਰਾ ਈਜ਼ੀ ਆ। ਮਤਲਬ ਅਗਰ ਤੁਸੀਂ ਫਾਈਨੈਂਸ਼ੀਅਲੀ ਅਰੇਂਜ ਕਰ ਸਕਦੇ ਹੋ ਤਾਂ ਇੱਕ ਚੀਜ਼ 'ਚ ਕੋਈ ਅੰਤੂ ਪਰੰਤੂ ਨਹੀਂ ਹੈ, ਕੋਈ ਕਨਫਿਊਜ਼ਨ ਨਹੀਂ ਹੈ। ਸਿਰਫ ਕਨਫਿਊਜ਼ਨ ਹੈਗੀ ਕੋਰਸ ਔਰ ਤੁਹਾਡੀ ਸਟਰੋਂਗ SOP। ਸੋ ਉੱਤੇ ਵਰਕ ਕਰੋ। 2026 intake ਕਰਨਾ, ਇਦਾਂ ਦਾ ਕੁਝ ਨਹੀਂ ਹੈ ਕਿ ਵੀਜ਼ਾਸ ਨਹੀਂ ਆ ਰਹੇ, ਬਟ ਹਾਂ, ਹੁਣ ਬਹੁਤ ਅਪਗ੍ਰੇਡ, ਜਿਹੜਾ ਕੋਈ ਵੀ ਪੈਰਾਮੀਟਰ ਮਿਸ ਨਹੀਂ ਕਰਦਾ, ਐਕੈਡੈਮਿਕ ਵੀ ਅੱਛਾ ਹੈ, ਫਰੈਸ਼ ਪਾਸਪੋਰਟ ਆ, ਜ਼ਿਆਦਾ ਰਿਫਿਊਜ਼ਲਸ ਨਹੀਂ ਹੈਗੀਆਂ ਵਾ, ਫਾਈਨੈਂਸ਼ੀਅਲ ਸਟਰੋਂਗ ਆ, ਕੋਰਸ ਡਿਗਰੀ ਲੈ ਰਿਹਾ ਵਾ, ਬੈਚਲਰਸ ਲੈ ਰਿਹਾ ਵਾ, ਉਹਨਾਂ ਦੇ ਹੀ ਵੀਜ਼ਾਸ ਆ ਰਹੇ। ਡਿਪਲੋਮਾਸ ਤੇ ਵੀ ਵੀਜ਼ਾਸ ਦਾ ਜਿਹੜਾ ਟ੍ਰੈਂਡ ਰਿਹਾ, ਉਹ ਬਹੁਤ ਹੀ ਘੱਟ ਵੀਜ਼ਾਸ ਮਿਲਿਆ।
ਤੁਹਾਡੇ ਜ਼ਿਹਨ 'ਚ ਕੋਈ ਵੀ ਭਰਮ ਭੁਲੇਖਾ ਹੈ, ਟੈਲੀਫੋਨ ਕਰੋ, ਚਾਹੇ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਚਾਹੇ ਆਨਲਾਈਨ ਸੰਪਰਕ ਕਰੋ, ਪਰ ਆਪਣਾ ਭੁਲੇਖਾ ਦੂਰ ਕਰੋ। ਪੂਰੀ ਕਲੈਰਿਟੀ ਲੈਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਕੋਈ ਗਲਤੀ ਨਾ ਹੋਵੇ। ਬਹੁਤ ਧੰਨਵਾਦ।